ਨਿਕਲ ਕਿਉਂ ਨਾ ਜਾਵੇ ਵੇ ਰੱਬਾ।
ਇਹ ਤਸਵੀਰਾਂ ਫਾਜ਼ਿਲਕਾ ਦੀਆਂ ਨੇ, ਜਿੱਥੇ ਰਿਸ਼ਤੇਦਾਰ ਦੀਆਂ ਅਸਥੀਆਂ ਤਾਰਨ ਦੇ ਲਈ ਪਰਿਵਾਰ ਗਿਆ ਹੋਇਆ ਸੀ ਤੇ ਰਸਤੇ ਦੇ ਵਿੱਚ ਹਾਦਸਾ ਵਾਪਰ ਜਾਂਦਾ ਹੈ। ਪਿਕਅਪ ਗੱਡੀ ਦੇ ਵਿੱਚ ਪਰਿਵਾਰ ਸਵਾਰ ਸੀ ਤੇ ਇਸੇ ਦਰਮਿਆਨ ਟਰੱਕ ਦੇ ਨਾਲ ਟੱਕਰ ਹੁੰਦੀ ਹੈ। ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਪਿਕਅਪ ਗੱਡੀ ਦੇ ਵਿੱਚ ਜੋ ਲੋਕ ਸਵਾਰ ਸਨ, ਉਹਨਾਂ ਦੇ ਵਿੱਚੋਂ ਦੋ ਲੋਕਾਂ ਦੀ ਮੌਤ ਹੋ ਗਈ ਅਤੇ ਘਰ ਦੇ ਵਿੱਚ ਮੁੜ ਸੱਥਰ ਵਿਛ ਗਏ। ਦੱਸ ਦਈਏ ਕਿ ਫਾਜ਼ਿਲਕਾ ਦੇ ਕੋਲ ਇਹ ਪੂਰਾ ਹਾਦਸਾ ਵਾਪਰਿਆ ਹੈ, ਜਿੱਥੇ ਬਿਆਸ ਦਰਿਆ ਦੇ ਵਿੱਚ ਅਸਥੀਆਂ ਤਾਰਨ ਦੇ ਲਈ ਇਹ ਪਰਿਵਾਰ ਜਾ ਰਿਹਾ ਸੀ, ਕਿਉਂਕਿ ਦਸ ਦਿਨ ਪਹਿਲਾਂ ਹੀ ਘਰ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ ਸੀ ਤੇ ਉਹਨਾਂ ਦੀ ਅਸਥੀਆਂ ਤਾਰਨ ਦੇ ਲਈ ਜਦੋਂ ਇਹ ਪਰਿਵਾਰ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ। ਟਰੱਕ ਤੇ ਪਿਕਅਪ ਗੱਡੀ ਦੀ ਆਮੋ ਸਾਹਮਣੇ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਭਿਆਨਕ ਹੁੰਦੀ ਹੈ, ਇੰਨੀ ਜ਼ਬਰਦਸਤ ਹੁੰਦੀ ਹੈ ਕਿ ਦੋਵਾਂ ਗੱਡੀਆਂ ਦੇ ਪਰਖੱਚੇ ਉੱਡ ਜਾਂਦੇ ਨੇ। ਤੇ ਪਿਕਅਪ ਗੱਡੀ ਦੇ ਵਿੱਚ ਕਰੀਬ ਵੀਹ ਤੋਂ ਪੱਚੀ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਦੋ ਲੋਕਾਂ ਦੀ ਮੌਤ ਹੋ ਗਈ। ਇੱਕ ਮਹਿਲਾ ਦੀ ਮੌਤ ਹੋਈ, ਜਦਕਿ ਇੱਕ ਆਦਮੀ ਦੱਸਿਆ ਜਾ ਰਿਹਾ ਜਿਸ ਜੋ ਇਸ ਹਾਦਸੇ ਦਾ ਸ਼ਿਕਾਰ ਹੋਇਆ, ਜਿਨ੍ਹਾਂ ਦੀ ਮੌਤ ਹੋ ਗਈ। ਹਸਪਤਾਲ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਪਰਿਵਾਰ ਵਾਲੇ ਧਾਹਾਂ ਮਾਰ-ਮਾਰ ਕੇ ਰੋ ਰਹੇ ਨੇ, ਕਿਉਂਕਿ ਅਸਥੀਆਂ ਤਾਰਨ ਦੇ ਲਈ ਪਰਿਵਾਰ ਜਾ ਰਿਹਾ ਸੀ ਤੇ ਇਸੇ ਦਰਮਿਆਨ ਉਹਨਾਂ ਦੇ ਨਾਲ ਹੀ ਇਹ ਹਾਦਸਾ ਵਾਪਰ ਜਾਂਦਾ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਫਾਜ਼ਿਲਕਾ ਦੇ ਪਿੰਡ ਲੱਖਾ ਕੜਾਈਆਂ ਦੇ ਨੇੜੇ ਇਹ ਪੂਰਾ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਰੋਂਦੇ ਹੋਏ ਪਰਿਵਾਰ ਵਾਲਿਆਂ ਦਾ ਹਾਲ ਦੇਖ ਕੇ ਤਰਸ ਆਉਂਦਾ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਫਾਜ਼ਿਲਕਾ ਦੀਆਂ ਇਹ ਤਸਵੀਰਾਂ, ਜਿੱਥੇ ਸੜਕ ਹਾਦਸੇ ਦੇ ਵਿੱਚ ਇੱਕ ਪਰਿਵਾਰ ਨੂੰ ਤਬਾਹ ਕਰ ਦਿੱਤਾ। ਪਿੰਡ ਲੱਖੇ ਕੜਾਈਆਂ ਨੇੜੇ ਓਵਰਟੇਕ ਕਰਦੇ ਸਮੇਂ ਟਰੱਕ ਤੇ ਪਿਕਅਪ ਦੀ ਆਮੋ ਸਾਹਮਣੇ ਟੱਕਰ ਹੋ ਗਈ ਤੇ ਟੱਕਰ ਦੌਰਾਨ ਦੋ ਲੋਕਾਂ ਦੀ ਜਿੱਥੇ ਮੌਤ ਹੋਈ, ਉੱਥੇ ਹੀ ਸੱਤ ਲੋਕ ਜ਼ਖਮੀ ਹੋ ਗਏ। ਪਰਿਵਾਰ ਬਿਆਸ ਦਰਿਆ ਦੇ ਵਿੱਚ ਅਸਥੀਆਂ ਵਿਸਰਜਨ ਕਰਨ ਲਈ ਜਾ ਰਿਹਾ ਸੀ। ਜਦੋਂ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਮਿਲੀ, ਹਾਦਸੇ ਬਾਰੇ, ਤਾਂ ਲੋਕ ਪਹੁੰਚ ਗਏ। ਪੁਲਿਸ ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚੀਆਂ। ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਅਤੇ ਇਸੇ ਦਰਮਿਆਨ ਹਾਦਸੇ ਦੇ ਵਿੱਚ ਪੰਜਾਹ ਸਾਲਾ ਦਲਬੀਰ ਸਿੰਘ ਤੇ ਸੱਠ ਸਾਲਾ ਰੂਕਾ ਬਾਈ ਦੀ ਮੌਕੇ ਤੇ ਹੀ ਮੌਤ ਹੋ ਗਈ। ਕਈ ਲੋਕ ਜ਼ਖਮੀ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜਿਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਤੇ ਮ੍ਰਿਤਕ ਦੀਆਂ ਲਾਸ਼ਾਂ ਨੂੰ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰੱਖਿਆ ਗਿਆ। ਜੋ ਇਸ ਹਾਦਸੇ ਦੇ ਚਸ਼ਮਦੀਦ ਨੇ, ਉਹਨਾਂ ਨੇ ਦੱਸਿਆ ਕਿ ਧੁੰਦ ਵੀ ਸੀਗੀ ਤੇ ਇਸੇ ਦਰਮਿਆਨ ਅਚਾਨਕ ਜੋ ਟਰੱਕ ਹੈ ਉਹ ਉਹਨਾਂ ਦੇ ਨਾਲ ਆਮੋ ਸਾਹਮਣੇ ਟੱਕਰ ਹੋ ਜਾਂਦੀ ਹੈ। ਪਿਕਅਪ ਗੱਡੀ ਦੇ ਵਿੱਚ ਜੋ ਦੋ ਲੋਕ ਸੀ, ਉਹਨਾਂ ਦੀ ਸਿੱਧਾ ਟੱਕਰ ਹੁੰਦੀ ਹੈ, ਜਿਸ ਦੇ ਕਾਰਨ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਕੁਝ ਹੋਰ ਲੋਕ ਵੀ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਹਸਪਤਾਲ ਭੇਜ ਦਿੱਤਾ ਗਿਆ, ਇਲਾਜ ਚੱਲ ਰਿਹਾ। ਪਰ ਭਿਆਨਕ ਇਹ ਹਾਦਸਾ ਹੈ, ਤਸਵੀਰਾਂ ਤੋਂ ਸਹਿਜ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਹੋਵੇਗਾ, ਕਿਉਂਕਿ ਇੱਕ ਪਾਸੇ ਇੱਕ ਟਰੱਕ ਨਜ਼ਰ ਆ ਰਿਹਾ ਹੈ, ਇੱਕ ਪਿਕਅਪ ਗੱਡੀ ਨਜ਼ਰ ਆ ਰਹੀ ਹੈ। ਪਿਕਅਪ ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ। ਇਸੇ ਪਿਕਅਪ ਗੱਡੀ ਦੇ ਵਿੱਚ ਕਰੀਬ ਪੱਚੀ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਦੋ ਲੋਕਾਂ ਦੀ ਮੌਤ ਹੋ ਗਈ। ਤਾਂ ਦਸ ਦਿਨ ਪਹਿਲਾਂ ਹੀ ਘਰ ਦੇ ਵਿੱਚ ਸੱਥਰ ਵਿਛੇ ਸਨ। ਦਿਲ ਦਾ ਦੌਰਾ ਪੈਣ ਦੇ ਕਾਰਨ ਵਿਦਿਆ ਬਾਈ ਦੀ ਮੌਤ ਹੋਈ ਸੀ ਤੇ ਉਸੇ ਮਹਿਲਾ ਦੀ ਅਸਥੀਆਂ ਤਾਰਨ ਦੇ ਲਈ ਇਹ ਪਰਿਵਾਰ ਵਾਲੇ, ਪਿੰਡ ਵਾਲੇ ਜਾ ਰਹੇ ਸਨ ਬਿਆਸ ਦਰਿਆ ਦੇ ਵਿੱਚ ਤੇ ਇਸੇ ਦਰਮਿਆਨ ਉਹਨਾਂ ਦੇ ਨਾਲ ਹੀ ਇਹ ਹਾਦਸਾ ਵਾਪਰ ਜਾਂਦਾ ਹੈ ਪਿੰਡ ਲੱਖੇ ਕੜਾਈਆਂ ਨੇੜੇ। ਤੇ ਜਿਹੜਾ ਕਿਹਾ ਜਾ ਰਿਹਾ ਕਿ ਓਵਰਟੇਕ ਕਰਦੇ ਸਮੇਂ ਇਹ ਹਾਦਸਾ ਵਾਪਰਿਆ। ਸੋਲਾਂ ਟਾਇਰਾਂ ਵਾਲਾ ਟਰੱਕ ਸੀ ਜਿਸ ਨੇ ਓਵਰਟੇਕ ਕਰਦੇ ਸਮੇਂ ਟੱਕਰ ਮਾਰ ਦਿੱਤੀ ਤੇ ਹਾਦਸੇ ਦੇ ਵਿੱਚ ਜੋ ਪਿਕਅਪ ਦੇ ਵਿੱਚ ਸਵਾਰ ਲੋਕ ਸਨ, ਉਹਨਾਂ ਦੀ ਹਾਲਤ ਕਾਫੀ ਗੰਭੀਰ ਬਣ ਗਈ। ਹਸਪਤਾਲ ਲਿਜਾਇਆ ਗਿਆ, ਜਿੱਥੇ ਦੋ ਲੋਕਾਂ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ ਅਤੇ ਕੁਝ ਲੋਕ ਜਿਹੜੇ ਹੋਰ ਜ਼ਖਮੀ ਹੋਏ ਸਨ, ਉਹਨਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਭੇਜਿਆ ਗਿਆ, ਇਲਾਜ ਕੀਤਾ ਜਾ ਰਿਹਾ। ਇੱਕ ਦੀ ਹਾਲਤ ਹਾਲੇ ਵੀ ਗੰਭੀਰ ਬਣੀ ਹੋਈ ਹੈ। ਤਾਂ ਘਰ ਦੇ ਵਿੱਚ ਸੱਥਰ ਮੁੜ ਵਿਛ ਗਏ ਨੇ। ਤਾਂ ਕਿਸ ਤਰੀਕੇ ਦੇ ਨਾਲ ਪਰਿਵਾਰ ਵਾਲੇ ਰੋ ਰਹੇ ਨੇ, ਤਸਵੀਰਾਂ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ ਹੈ। ਆਓ ਪਰਿਵਾਰ ਵਾਲਿਆਂ ਤੋਂ ਸੁਣਦੇ ਹਾਂ।
ਉਹ ਰਸ ਚੱਲੇ ਸੀ ਮੇਰੇ ਤਾਈ ਜੀ ਦੇ ਫੁੱਲ ਲੈ ਕੇ ਬਿਆਸ ਨੂੰ, ਤੇ ਰਸਤੇ 'ਚ ਘੋੜੇ 'ਚ ਗੱਡੀ ਵੱਜੀ। ਮੈਨੂੰ ਤਾਂ ਫੋਨ ਆਇਆ ਸੀ ਵੀ ਐਕਸੀਡੈਂਟ ਹੋ ਗਿਆ, ਘੋੜੇ 'ਚ ਵੱਜੀ ਗੱਡੀ, ਦੋ ਤੋਂ ਬਾਅਦ ਪਾਪਾ ਜੀ ਦੀ ਡੈਥ ਹੋ ਗਈ ਹੈ।
ਹੋਰ ਵੀ ਕਿਸੇ ਡੈਥ ਹੋਈ ਹੈ?
ਹਾਂ, ਹੋਰ ਵੀ ਹੋਈ ਹੈ, ਉਹਨਾਂ ਉਹਨਾਂ ਦੀ ਸਿਸਟਰ ਸੀ।
ਕਿਹਨਾਂ ਦੀ ਹੋਈ ਹੈ? ਅੱਛਾ, ਉਹਨਾਂ ਦੀ ਸਿਸਟਰ ਸੀ, ਮਤਲਬ ਤੁਹਾਡੇ ਭੂਆ ਜੀ ਤੁਹਾਡੇ।
ਹਾਂਜੀ, ਵਿਦਿਆ ਬਾਈ।
ਉਹਨਾਂ ਦੀ ਡੈਥ ਕਿਵੇਂ ਹੋਈ ਸੀ?
ਉਹਨਾਂ ਦੀ ਅਹ, ਹੋਈ ਸੀ, ਅਟੈਕ ਹੋਇਆ ਸੀ, ਸਾਹ ਦੀ ਬਿਮਾਰੀ ਸੀ ਕਰਕੇ ਅਟੈਕ ਹੋਇਆ ਸੀ।
ਅੱਛਾ, ਅਟੈਕ। ਕਿੰਨੇ ਦਿਨ ਪਹਿਲਾਂ?
ਦਸ ਦਿਨ ਪਹਿਲਾਂ ਹੀ।
ਅੱਛਾ, ਅੱਜ ਤੁਸੀਂ ਫ- ਫੁੱਲ ਤਾਰਨ ਜਾ ਰਹੇ ਸੀ।
ਹਾਂਜੀ।
ਇਹ ਸਰ ਅਸੀਂ ਅੱਜ ਸਵੇਰ ਹੀ ਸਾਡੇ ਮੇਰੀ ਸੱਸ ਜੀ ਦੇ ਐਕਸਪਾਇਰ ਹੋ ਗਏ ਸੀ। ਅਸੀਂ ਫੁੱਲ ਲੈ ਕੇ ਘਰੋਂ ਬਿਆਸ ਤੁਰੇ ਹਾਂ ਜੀ, ਅਹ ਲਗਭਗ ਨੌ ਕੁ ਦੇ ਕਰੀਬ ਟਾਈਮ ਸੀ। ਜਦੋਂ ਅਸੀਂ ਲਾਧੂਕਾ ਤੋਂ ਕ੍ਰੋਸ ਕੀਤਾ ਜੀ, ਅੱਗੇ ਆ ਕੇ ਇੱਕ ਟਰਾਲੇ ਨਾਲ ਸਾਡੀ ਟੱਕਰ ਹੋ ਗਈ ਜੀ। ਸਾਡੇ ਕੋਲ ਪਿਕਅਪ ਹੈਗੀ ਸੀ ਜੀ ਮਹਿੰਦਰਾ, ਉਹਦੇ ਵਿੱਚ ਟੱਕਰ ਹੋਈ। ਟੱਕਰ ਇੰਨੀ ਭਿਆਨਕ ਸੀ ਜੀ ਕਿ ਆਪਣੇ ਮਾਮੀ ਰੁਕੋ ਜੀ ਤਾਂ ਵੱਜਦਿਆਂ ਸਾਰ ਹੀ ਗੱਡੀ ਦੇ ਵਿੱਚ ਹੀ ਐਕਸਪਾਇਰ ਹੋ ਗਏ।
ਠੀਕ। ਕਿੰਨੇ ਜਣੇ ਸੀ ਗੱਡੀ 'ਚ?
ਅਸੀਂ ਲਗਭਗ ਹੈਗੇ ਸੀ ਜੀ ਵੀਹ ਬਾਈ ਜਣੇ ਸੀ।
ਵੀ ਸਾਰੇ ਪਿੰਡ ਦੇ ਸੀ, ਰਿਸ਼ਤੇਦਾਰ ਸੀ?
ਹਾਂ, ਨਹੀਂ, ਕੁਝ ਰਿਸ਼ਤੇਦਾਰ ਸੀ ਜੀ, ਬਾਕੀ ਪਿੰਡ ਦੇ ਸੀ।
ਤੁਸੀਂ ਨਾਲ ਸੀਗੇ?
ਹਾਂਜੀ ਹਾਂਜੀ, ਮੈਂ ਪਿੱਛੇ ਬੈਠਿਆ ਸੀ ਜੀ, ਸੀ ਪਿਛਲੀ ਸਾਈਡ ਤੇ ਜੀ।
ਅੱਛਾ,
ਸਾਨੂੰ ਪਤਾ ਨਹੀਂ ਚੱਲਿਆ ਜੀ, ਯਕਦਮ ਜਦੋਂ ਹੋਇਆ ਤੇ ਸਾਨੂੰ ਆਪਦੇ ਹੱਥਾਂ ਪੈਰਾਂ 'ਚ ਨਿਕਲ ਗਈ, ਸਾਨੂੰ ਕੁਝ ਪਤਾ ਨਹੀਂ।
ਠੀਕ ਹੈ। ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਜਲਾਲਾਬਾਦ ਤੋਂ।
ਜਲਾਲਾਬਾਦ ਉੱਥੋਂ ਆਏ ਹੋ।
ਹਾਂਜੀ ਹਾਂ
ਠੀਕ ਹੈ। ਹੁਣ ਕਹਿ ਰਹੇ ਇੱਕ ਹੋਰ ਵੀ ਡੈਥ ਹੋਈ ਕੋਈ, ਮਤਲਬ ਇੱਕ ਜੈਂਟਸ ਦੀ ਡੈਥ ਵੀ ਹੋਈ ਹੈ।
ਹਾਂਜੀ ਹਾਂਜੀ, ਉਹ ਮੇਰੇ ਚਾਚਾ ਸਹੁਰਾ ਜੀ ਨੇ।
ਉਹ ਕੀ ਲੱਗਦੇ ਤੁਹਾਡੇ? ਅੱਛਾ, ਉਹਨਾਂ ਦੀ ਡੈਥ ਹੋਈ।
ਹਾਂਜੀ ਸਰ, ਵੇਖੋ ਸਰਕਾਰ ਤੋਂ ਇਹੀ ਮੰਗ ਹੈ ਵੀ ਟ੍ਰੈਫਿਕ ਜਿੱਥੇ ਜਿੱਥੇ ਆਪਣੇ ਅੱਡੇ ਨੇ, ਜਿੱਥੇ ਚੌਂਕ ਬਣਦੇ ਨੇ ਜੀ, ਹਰੇਕ ਜਗ੍ਹਾ ਤੇ ਵਧੀਆ ਸਹੂਲਤਾਂ ਹੋਣ ਤਾਂ ਕਿ ਗੱਡੀ ਵਾਲੇ ਇੰਨੀ ਧੁੰਦ ਦੇ ਵਿੱਚ ਆਦਾ ਸੇਫਟੀ ਨਾਲ ਚੱਲਣ ਜੀ, ਕੋਈ ਜਲਦਬਾਜ਼ੀ ਨਾ ਕਰਨ। ਚਲੋ ਹੋਣਾ ਤਾਂ ਜੋ ਹੋਣਾ ਮਾਲਕ ਦੇ ਵੱਸ ਹੀ ਹੈ ਜੀ, ਬਾਕੀ ਆਪ ਦੀ ਕੋਸ਼ਿਸ਼ ਕਰੋ ਸਹੀ ਹੋਵੇ ਜੀ।
ਇਹ ਐਕਸੀਡੈਂਟ ਇਹਨਾਂ ਦਾ ਹੋਇਆ ਜੀ।
ਕਿੱਥੇ?
ਮਾ ਲੱਖੇ ਕੜਾਂ ਦੇ ਕੋਲ ਇਹਨਾਂ ਦੇ ਪਿਕਅਪ ਗੱਡੀ ਸੀ, ਪਰ ਉਹ ਕੋਈ ਘੋੜਾ ਆਉਂਦਾ ਪਿਆ ਸੀ, ਇਹਨਾਂ ਨੂੰ ਧੁੰਦ ਚ ਨਿਗਾਹ ਨਹੀਂ ਆਇਆ ਜੀ, ਸਾਹਮਣੇ ਟੱਕਰ ਇਹਨਾਂ ਦੀ ਹੋ ਗਈ।
ਆਮਣੇ ਸਾਹਮਣੇ ਹੋਈ ਟੱਕਰ?
ਆਮਣੇ ਸਾਹਮਣੇ।
ਅੱਛਾ, ਕਿੰਨੇ ਕੁ ਜਣੇ ਜ਼ਖਮੀ ਹੋਏ ਨੇ?
ਅੱਠ ਨੌ ਜਣੇ ਗਏ ਜੀ, ਦੋ ਜਣੇ ਦੀ ਡੈਥ ਹੋ ਚੁੱਕੀ ਹੈ ਜੀ।
ਠੀਕ। ਤੇ ਇਹ ਚੱਲੇ ਕਿੱਥੇ ਸੀ?
ਇਹ ਫੁੱਲ ਚੱਲੇ ਛੱਡੇ ਸੀ ਆਪਣੇ ਬਿਆਸ ਚੱਲੇ ਸੀ। ਡੈਥ ਇੱਕ ਦਲਵੀਰ ਸਿੰਘ ਹੈਗਾ ਤੇ ਇੱਕ ਮਾਤਾ ਹੈ ਨਾਲ ਹੈਗੀ ਨੇ, ਦੋ ਜਣੇ ਹੈਗੇ।
ਨਿਕਲ ਕਿਉਂ ਨਾ ਜਾਵੇ ਰੱਬਾ। ਨਿਕਲ ਕਿਉਂ ਨਾ ਜਾਵੇ ਰੱਬਾ।